ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਇਸ ਵੀਡੀਓ ਨੂੰ ਤਿਆਰ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਤਾਂ ਕਿ ਇਸ ਦਾ ਲਾਹਾ ਵੱਧ ਤੋਂ ਵੱਧ ਸੰਗਤਾਂ ਲੈ ਸਕਣ। ਅਸੀਂ ਇਹ ਵੀਡੀਓ ਜੋ ਪਹਿਲਾਂ ਬਣਾਈ ਹੈ ਯੋਜਕ ਦੇ ਉੱਤੇ, ਕੰਜੰਕਸ਼ਨ ਦੇ ਉੱਤੇ ਉਹ ਬਣਾਈ ਹੈ, ਉਹਦਾ ਇੱਕ ਹਿੱਸਾ ਜਿਹੜਾ ਹੈ ਤੁਸੀਂ ਪਿਛਲੀ ਵੀਡੀਓ 'ਚ ਵੇਖਿਆ। ਦੂਜਾ ਜਿਹੜਾ ਹੈ ਹੁਣ ਆਪਾਂ ਵਿਚਾਰ ਕਰਾਂਗੇ ਦੂਜੇ ਬਾਰੇ, ਔਰ ਫਿਰ ਉਸ ਤੋਂ ਬਾਅਦ ਅਗਲੀ ਵੀਡੀਓ ਫਿਰ ਆਏਗੀ ਯੋਜਕ ਤੇ ਹੀ। ਸੋ ਆਪਾਂ ਇਹਦੀ ਸ਼ੁਰੂਆਤ ਕਰੀਏ। ਯੋਜਕ ਤਾਂ ਪਹਿਲਾਂ ਆਪਾਂ ਉਸ ਵੀਡੀਓ 'ਚ, ਇਸ ਤੋਂ ਪਿਛਲੀ ਵੀਡੀਓ 'ਚ ਪੜ੍ਹ ਚੁੱਕੇ ਹਾਂ ਵੀ ਕੀ ਹੁੰਦਾ। ਦੋ ਵਾਕਾਂ ਨੂੰ, ਦੋ ਸ਼ਬਦਾਂ ਨੂੰ ਜੋੜਦਾ ਤੇ ਉਹਨੂੰ ਅਸੀਂ ਯੋਜਕ ਕਹਿੰਦੇ ਹਾਂ। ਤੇ ਗੁਰਬਾਣੀ ਦੇ ਵਿੱਚ ਜਿਹੜੇ ਯੋਜਕ ਆਏ ਨੇ, ਉਹਨਾਂ ਦਾ ਆਪਾਂ ਆਹ ਵੇਰਵਾ ਹੈ। ਦੂਜੀ ਪੰਕਤੀ 'ਚ ਉੱਥੇ ਤਿੰਨ ਪੰਕਤੀਆਂ ਬਣਾਈਆਂ ਸਨ। ਇੱਕ ਪੰਕਤੀ ਦੀ ਵਿਚਾਰ ਗੁਰਬਾਣੀ ਦੇ ਹਿਸਾਬ ਨਾਲ, ਉਹਦੀ ਰੋਸ਼ਨੀ ਦੇ ਵਿੱਚ ਪੰਕਤਾਂ ਦੇ ਹਿਸਾਬ ਨਾਲ ਆਪਾਂ ਉਹ ਵਿਚਾਰ ਕੀਤੀ ਹੈ। ਹੁਣ ਉਹ ਦੂਜੀ ਲਾਈਨ ਜਿਹੜੀ ਹੈ, ਪਿਛਲੀ ਵੀਡੀਓ ਦੇ ਹਿਸਾਬ ਨਾਲ ਦੂਜੀ ਲਾਈਨ ਹੈ, ਉਹ ਉਸ ਦੇ ਉੱਤੇ ਆਪਾਂ ਗੁਰਬਾਣੀ ਦੇ ਤੁਕਾਂ ਦੇ ਅਨੁਸਾਰ ਆਪਾਂ ਵਿਚਾਰ ਕਰਾਂਗੇ। ਸੋ ਦੇਖੋ, ਅਕਹਿ, ਇਹਦਾ ਕੀ ਮਤਲਬ ਹੈ? ਅਤੇ। ਕੇ, ਅਕੈ, ਕੈ ਜਾਂ, ਕੈ ਜਾਂ, ਇਹਦਾ ਮਤਲਬ ਜਿਉਂ, ਜਿਵੇਂ। ਜਣ, ਇਹਦਾ ਮਤਲਬ ਜਣ ਜਿੱਥੇ ਹੈ ਜਾਣੋ ਜਾਂ ਮਾਨੋ। ਫਿਰ ਜਨ ਹੈ ਨੰਨੇ ਨਾਲ, ਇਹ ਨਾਣੇ ਨਾਲ ਸੀ ਔਂਕੜ ਤੇ ਇਹ ਨੰਨੇ ਨਾਲ ਵੀ ਔਂਕੜ ਹੈ, ਇਹ ਇੱਕੋ ਹੀ ਆ ਜਾਂਦਾ ਹੈ, ਜਾਣੋ ਮਾਨੋ, ਜਾਣੋ ਮਾਨੋ। ਅੱਗੇ ਹੈ ਜਾਣ ਜਾਂ ਸਮਝੋ, ਜਾਣੂ ਦਲੈਂਕੜੇ। ਜਨਕ, ਇਹਦਾ ਮਤਲਬ ਹੈ ਮਾਨੋ ਜਾਂ ਜਾਣੋ, ਮਾਨੋ ਜਾਂ ਜਾਣੋ। ਅੱਗੇ ਯਾਤੇ, ਯਾਤੇ ਹੈ ਇਸ ਕਾਰਨ, ਇਹਦਾ ਇਸ ਕਾਰਨ। ਪੈ ਹੁੰਦਾ ਪਰੰਤੂ, ਪਰ ਜਿਹਨੂੰ ਕਹਿੰਦੇ ਆ ਆਪਾਂ ਪੰਜਾਬੀ ਪਰ, ਪੈ ਪਰੰਤੂ ਹੁੰਦਾ। ਹੁਣ ਇਹਨਾਂ ਪੰਕਤੀਆਂ ਦੇ ਨਾਲ ਆਪਾਂ ਇਹ ਵਿਚਾਰ ਕਰੀਏ। ਇਹ ਮਨ ਵੱਡਾ ਕਿ ਜਾਂ ਸਿਉ ਮਨ ਮਾਨਿਆ। ਕਿ, ਕਿ ਹੁੰਦਾ ਆ ਪਿਆ ਜਾਂ। ਹੁਣ ਕੀ ਹੈ? ਇਹ ਮਨ ਵੱਡਾ, ਇਹਨੂੰ ਛੱਡ ਕੇ ਜਾਂ ਸਿਉ ਮਨ ਮਾਨਿਆ, ਇਹ ਜਿਹੜੀ ਹੈ ਤੁਕ ਆਪਣੀ ਨਹੀਂ ਸਹੀ ਆਉਂਦੀ। ਤਾਂ ਕਿ ਸਤਿਗੁਰਾਂ ਨੇ ਕੀ ਕੀਤਾ, ਇਹਦੇ ਤੇ ਯੋਜਕ ਲਾਇਆ ਕਿ ਇਹ ਮਨ ਵੱਡਾ ਕਿ, ਜਾਂ ਸੋ ਮਨ ਮਾਨਿਆ, ਇਹ ਮਨ ਵੱਡਾ ਜਾਂ, ਜਾਂ ਸੋ ਮਨ ਮਾਨਿਆ, ਜਾਂ ਜਿਹਦੇ ਨਾਲ ਮਨ ਮਾਨਿਆ, ਜਿਵੇਂ ਪਰਮਾਤਮਾ ਨਾਲ ਮਨ ਮੰਨ ਗਿਆ, ਉਹ ਵੱਡਾ ਕਿ ਮਨ ਵੱਡਾ, ਮਨ ਬਲਵਾਨ ਹੈ, ਕੀ ਹੈ? ਇਹ ਹੈ। ਰਾਮ ਵੱਡਾ, ਰਾਮ ਵੱਡਾ ਕਹਿ, ਰਾਮ ਵੱਡਾ ਕਹਿ ਰਾਮੈ ਜਾਣਿਆ। ਹੁਣ ਰਾਮ ਵੱਡਾ ਜਾਂ, ਕਹਿ ਦਾ ਜਾਂ, ਇਹ ਕੇ ਕੱਕੇ ਨੂੰ ਸਿਹਾਰੀ ਹੈ, ਇਹਦਾ ਵੀ ਜਾਂ ਤੇ ਇਹ ਕਹਿ ਪੈ ਗਿਆ, ਇਹਦਾ ਵੀ ਜਾਂ। ਰਾਮ ਵੱਡਾ ਕਹਿ ਰਾਮੇ ਜਾਣਿਆ, ਕਿ ਜਿਹਨੇ ਰਾਮ ਨੂੰ ਜਾਣਿਆ ਉਹ ਵੱਡਾ ਕਿ ਰਾਮ ਵੱਡਾ ਹੈ, ਜਾਂ, ਠੀਕ ਹੈ। ਤਹ ਭਇਆ ਪ੍ਰਗਾਸ ਮਿਟਿਆ ਅੰਧਿਆਰਾ, ਜਿਉ ਸੂਰਜ ਰੈਨ ਕੇ ਰਾਖੀ। ਤਹ ਭਇਆ ਪ੍ਰਗਾਸ, ਜਿੱਥੇ ਪ੍ਰਗਾਸ਼ ਹੋਇਆ, ਮਿਟਿਆ ਅੰਧਿਆਰਾ ਤੇ ਅੰਧਿਆਰਾ ਮਿਟ ਗਿਆ। ਸੂਰਜ ਰੈਨ ਕੇ ਰਾਖੀ। ਹੁਣ ਸੂਰਜ ਰੈਨ ਕੇ ਰਾਖੀ ਅਗਲਾ ਹਿੱਸਾ ਹੈ ਵਾਕ ਦਾ ਪਾਸ ਵੱਖਰਾ, ਇਹਨੂੰ ਤਾਂ ਨਾਲ ਲੱਗਦਾ ਜੇ ਆਪਾਂ ਜਿਉਂ ਲਾਇਆ। ਜਿਉਂ ਤੋਂ ਭਾਵ ਕੀ ਹੈ? ਜਿਵੇਂ ਮਿਟਿਆ ਅੰਧਿਆਰਾ, ਜਿਵੇਂ ਸੂਰਜ ਰੈਨ ਕੇ ਰਾਖੀ, ਜਿਵੇਂ ਰਾਤ ਦੇ ਅੰਧੇਰੇ ਨੂੰ ਸੂਰਜ ਜਿਹੜਾ ਹੈ ਉਹ ਖਿੱਚ ਲੈਂਦਾ। ਜਿਵੇਂ ਭਾਵ ਇੱਥੇ ਜਿਵੇਂ ਆ ਗਿਆ, ਜਿਉਂ ਦਾ ਭਾਵ ਜਿਵੇਂ ਆ ਗਿਆ। ਜਿਸ ਨੂੰ ਵਿਸਰੈ ਮੇਰਾ ਰਾਮ ਸਨੇਹੀ, ਤਿਸ ਲਾਖ ਬੇਦਨ ਜਨ ਆਈ। ਜਿਸ ਨੂੰ ਵਿਸਰੇ ਮੇਰਾ ਰਾਮ ਸਨੇਹੀ ਹੋ ਗਿਆ, ਅੱਗੇ ਤਿਸ ਲਾਖ ਬੇਦਨ ਆਈ, ਬੇਦਨ ਆਈ। ਹੁਣ ਜਨ ਲਾਇਆ, ਜਨ, ਜਨ ਮਾਨੋ ਆ ਗਈ। ਕਹਿੰਦੇ ਜੀ ਉਹਨੂੰ ਮਾਨੋ ਕਿ ਲੱਖਾਂ ਹੀ ਕੀ ਹੋ ਗਿਆ, ਬੇਦਨ ਪੀੜਾਂ ਇਹ ਸਾਰੀਆਂ ਉਹਦੇ ਤੇ ਆ ਵੜੀਆਂ, ਜਿਹਨੇ ਰਾਮ ਸਨੇਹੀ ਨੂੰ ਵਿਸਰ ਗਿਆ ਜਿਹਦੇ ਤੇ। ਬੇਦਨ ਜਨ ਆਈ, ਜਨ ਤੋਂ ਭਾਵ ਕੀ ਹੈ? ਜਾਨੋ ਮਾਨੋ ਵੀ ਆ ਗਈਆਂ, ਬੇਦਨ ਆ ਗਈਆਂ, ਬੇਦਨ ਆ ਗਈਆਂ। ਨਾਮ ਸੁਣਤ ਜਨ ਬਿਛੂ ਡਸਾਨਾ। ਹੁਣ ਨਾਮ ਸੁਣਤ, ਨਾਮ ਦੇ ਸੁਣਤ ਦੇ ਨਾਲ ਹੀ, ਸੁਣਨ ਦੇ ਨਾਲ ਹੀ ਮਾਨੋ ਬਿਛੂ ਡਸਾਨਾ, ਬਿਛੂ ਵੀ ਜਿਵੇਂ ਕਿਸੇ ਨੂੰ ਬਿਛੂ ਲੜ ਗਿਆ ਹੋਵੇ ਰਾਮ ਦੇ ਸੁਣਤ ਨਾਲ, ਮਾਨੋ ਬਿਛੂ ਲੜ ਗਿਆ। ਮਾਨੋ ਜੇ ਰਾਮ ਸੁਣਤ ਐ ਨਾ ਹੋਵੇ ਤਾਂ ਬਿਛੂ ਡਸਾਨਾ, ਇਹ ਇਹਦੇ ਬਣਦਾ ਨਹੀਂ। ਇਸ ਕਰਕੇ ਇਹ ਕੀ ਲਾਇਆ? ਜੋਜਕ। ਜੋਜਕ ਲਾਉਣ ਨਾਲ ਇਹ ਬਣ ਗਿਆ। ਕ੍ਰਿਸ਼ਨਾ ਤੇ ਜਾਨੂ ਹਰ ਹਰ ਨਾਚੰਤੀ ਨਾਚਨਾ। ਅੱਗੇ ਗਗਨ ਮੇ ਥਾਲ ਰਵ ਚੰਦ ਦੀਪਕ ਬਨੇ ਤਾਰਕਾ ਮੰਡਲ। ਤਾਰਕਾ ਤਾਰਿਆਂ ਦਾ ਮੰਡਲ ਕਿਵੇਂ ਲੱਗਦਾ ਹੈ? ਜਨਕ, ਜਨਕ ਕੀ ਹੈ? ਮਾਨੋ, ਮਾਨੋ ਮੋਤੀ, ਉਹ ਮੋਤੀ ਲੱਗਦੇ।
ਮੋਤੀ। ਹੁਣ ਮਾਨੋ ਮੋਤੀ, ਜਨਕ ਦਾ ਮਤਲਬ ਮਾਨੋ ਮੋਤੀ। ਸੇਜ ਏਕ ਪੈ ਮਿਲਨ ਦੁਹੇਰਾ। ਸੇਜ ਏਕ, ਇੱਕ ਸੇਜ ਹੈ, ਉਹਦੇ ਤੇ ਜੀਵ ਇਸਤਰੀ ਵੀ ਹੈ ਤੇ ਉਹ ਪਰਮਾਤਮਾ ਵੀ ਹੈ, ਦੋਨੇ ਇੱਕੋ ਸੇਜ ਤੇ ਹੈ। ਪੈ ਮਿਲਨ ਦੁਹੇਰਾ, ਪੈ ਮਾਅਨਾ ਪਰੰਤੂ, ਪਰ ਉਹ ਹੈ ਇੱਕ ਸੇਜ ਤੇ, ਪਰ ਉਹਨਾਂ ਦਾ ਆਪਸ ਦੀ ਮੇਲ ਨਹੀਂ ਹੁੰਦਾ। ਇਹ ਜੀਵ ਇਸਤਰੀ ਦਾ ਤੇ ਉਸ ਪਰਮਾਤਮਾ ਦਾ, ਉਹਦੇ ਨਾਲ, ਪਰਮਾਤਮਾ ਦੇ ਨਾਲ ਉਹਦਾ ਮੇਲ ਨਹੀਂ ਹੁੰਦਾ। ਪਰ ਇਹਦਾ ਪੈ ਤੋਂ ਕੀ ਭਾਵ ਹੈ? ਪਰ। ਸੇਜ ਏਕ ਪੈ ਮਿਲਨ ਦੁਹੇਰਾ। ਪੈ ਕੀ ਹੈ? ਯੋਜਕ। ਹੁਣ ਸੇਜ ਏਕ, ਇਹ ਛੱਡ ਦਿਓ, ਮਿਲਨ ਦੁਹੇਰਾ ਨਹੀਂ, ਹੁਣ ਪੈ ਤੋਂ ਬਗੈਰ ਨਹੀਂ ਬਣਦਾ। ਯੋਜਕ ਜਿਹੜਾ ਇਹਨਾਂ ਨੂੰ ਦੋਨਾਂ ਨੂੰ ਜੋੜਦਾ, ਜੋੜਨ ਵਾਲਿਆਂ ਨੂੰ ਕੀ ਕਹਿੰਦੇ? ਯੋਜਕ। ਚੰਚਲ ਤ੍ਰਿਸ਼ਨਾ ਸੰਗ ਬਸਤ ਹੈ। ਆਹ ਜਿਹੜੀ ਚੰਚਲ ਤ੍ਰਿਸ਼ਨਾ ਹੈ ਨਾ, ਇਹ ਸੰਗ ਅੰਦਰ ਜਿਹੜੀ ਹੈ ਉਹ ਬਸਦੀ, ਸੰਗ ਮਨੁੱਖ ਦੇ ਨਾਲ ਬਸਦੀ ਹੈ, ਜੀਵ ਇਸਤਰੀ ਦੇ ਨਾਲ ਬਸਦੀ ਹੈ। ਜਾ ਤੇ ਥਿਰ ਨਾ ਰਹਾਈ, ਇਸੇ ਕਰਕੇ ਥਿਰ ਨਾ ਰਹਾਈ, ਉਹ ਥਿਰ ਨਹੀਂ ਰਹਿੰਦਾ। ਇਹ ਸਾਡਾ ਮਨੁਆ ਨਾ, ਇਹ ਕਿਉਂਕਿ ਨਾਲ ਰਹਿੰਦੀ ਹੈ ਤੇ ਥਿਰ ਨਹੀਂ ਰਹਿੰਦਾ। ਇਸੇ ਕਰਕੇ, ਇਸ ਕਾਰਨ, ਯਾ ਤੇ ਕੀ ਹੈ? ਇਸ ਕਾਰਨ ਥਿਰ ਨਾ ਰਹਾਈ, ਇਸ ਕਾਰਨ ਪੂਜਾ ਕਰੈ ਪਰ ਬਿਧ ਨਹੀਂ ਜਾਣੈ। ਪੂਜਾ ਕਰੇ ਬਿਧ ਨਹੀਂ ਜਾਣੈ, ਦੂਜੇ ਭਾਇ ਮਲ ਲਾਈ। ਹੁਣ ਕੀ ਹੈ ਜੀ? ਪੂਜਾ ਕਰੇ, ਆਹ ਪੂਜਾ ਕਰੇ ਵੱਖਰਾ ਹੋ ਗਿਆ, ਬਿਧ ਨਹੀਂ ਜਾਣੇ ਵੱਖਰਾ ਹੋ ਗਿਆ। ਇਹਨੂੰ ਜੋੜਦਾ ਕੌਣ ਹੈ? ਯੋਜਕ, ਕੰਜੰਕਸ਼ਨ। ਉਹ ਕੀ ਹੈ? ਪਰ। ਪਰ ਜਿਹੜਾ ਹੈ, ਇੱਥੇ ਲਿਖਿਆ ਹੈ ਪਰ, ਪਰ ਦੇ ਨਾਲ ਇਹ ਔਂਕੜ ਲੱਗਿਆ ਹੋਇਆ ਹੈ। ਜਿਹੜਾ ਅਸੀਂ ਪੰਜਾਬੀ 'ਚ ਪਰ ਆਮ ਪੜ੍ਹਦੇ ਹਾਂ, ਆਮ ਪੰਜਾਬੀ 'ਚ, ਨਵੀਂ ਪੰਜਾਬੀ, ਉਹਦੇ ਨਾਲ ਕੀ ਹੁੰਦਾ? ਔਂਕੜ ਨਹੀਂ ਲੱਗਿਆ ਹੁੰਦਾ। ਗੁਰਬਾਣੀ ਦੇ ਵਿੱਚ ਪਰ ਦੇ ਨਾਲ ਇਹ ਔਂਕੜ ਵਾਲਾ ਆਉਂਦਾ ਹੈ। ਹੁਣ ਪੂਜਾ ਕਰੈ ਬਿਧ ਨਹੀਂ ਜਾਣੈ, ਪਰ ਨੂੰ ਲਾਉਣਾ ਪਿਆ। ਇਹ ਕਿਉਂ? ਯੋਜਕ ਕੰਜੰਕਸ਼ਨ ਹੈ, ਇਹਨੂੰ ਨਾਲ ਲਾਇਆ। ਦੂਜੇ ਭਾਇ ਮਲ ਲਾਈ, ਦੂਜੇ ਭਾਇ ਅਦਰ ਦੈਨ ਪਰਮਾਤਮਾ, ਪਰਮਾਤਮਾ ਤੋਂ ਬਗੈਰ ਹੋਰ ਜਿਹੜੀ ਹੈ ਮਾਏ, ਉਹਦੇ ਹੋਰ ਭਾਏ ਦੇ ਨਾਲ, ਮਾਇਆ ਦੇ ਨਾਲ, ਪਿਆਰ ਨਾਲ ਮਲ ਲਾਈ, ਮਲ ਜਿਹੜੀ ਆ ਉਹ ਲਾਈ ਲੱਗਦੀ ਹੈ। ਪੂਜਾ ਕਰੈ ਪਰ ਬਿਧ ਨਹੀਂ ਜਾਣੈ, ਪਰ, ਪਰੰਤੂ, ਪਰ ਕੀ ਹੈ? ਪਰੰਤੂ ਬਿਧ ਨਹੀਂ ਜਾਣੈ, ਬਿਧ ਨਹੀਂ ਜਾਣਦਾ, ਦੂਜੇ ਭਾਇ ਮਲ ਲਾਈ। ਸਾਧ ਸੰਗਤ, ਇਹ ਯੋਜਕ ਦਾ ਦੂਜਾ ਹਿੱਸਾ ਸੀ। ਔਰ ਇਸ ਤੋਂ ਬਾਅਦ ਅਗਲਾ ਇੱਕ ਤੀਜਾ ਹਿੱਸਾ, ਤੀਜੀ ਪੰਕਤੀ, ਜਿਹੜੀ ਪਹਿਲੀ ਵੀਡੀਓ, ਇਸ ਤੋਂ ਵੀ ਪਹਿਲੀ ਵੀਡੀਓ ਸੀ, ਉਹਦੇ ਵਿੱਚ ਤਿੰਨ ਪੰਕਤੀਆਂ ਸੀ, ਦੂਜੀ ਪੰਕਤੀ ਤੱਕ ਦਾ ਇਹ ਸਾਰੇ ਹੋ ਗਏ। ਤੀਜੀ ਪੰਕਤੀ ਦਾ ਅਗਲੀ ਵੀਡੀਓ ਦੇ ਵਿੱਚ ਕਰਾਂਗੇ। ਔਰ ਇਸ ਤਰ੍ਹਾਂ ਸਾਡਾ ਯੋਜਕ ਜਿਹੜਾ ਹੈ, ਕੰਜੰਕਸ਼ਨ ਹੈ, ਉਹ ਕੰਪਲੀਟ ਹੋ ਜਾਏਗਾ। ਉਸ ਤੋਂ ਅੱਗੇ ਅਗਲੀ ਆਪਾਂ ਵਿਚਾਰ ਕਰਾਂਗੇ। ਔਰ ਇੰਨੀ ਕੁ ਵਿਚਾਰ ਜਿਹੜੀ ਹੈ ਉਹ ਤੁਸੀਂ ਪ੍ਰਵਾਨ ਕਰਨੀ।
ਔਰ ਅੱਗੇ ਫਿਰ ਆਪਾਂ ਅਗਲੀ ਵੀਡੀਓ 'ਚ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।